ਬੀਤੇ ਦਿਨੀ ਲੰਡਨ ਵਿੱਚ ਮੇਲਾ ਕਰਾਇਆ ਗਿਆ, ਜਿੱਥੇ ਪੋਸਟਰ ਤੇ Sharry mann ਦੀ ਫੋਟੋ ਵੀ ਲਗਾਈ ਗਈ ਸੀ ਤੇ ਦੱਸਿਆ ਜਾ ਰਿਹਾ ਸੀ ਕਿ ਇਸ ਮੇਲੇ ਤੇ Sharry mann ਵੀ ਪਰਫਾਰਮ ਕਰੇਗਾ। ਪਰ ਬੀਤੇ ਦਿਨੀ ਜਦੋਂ ਇਹ ਮੇਲਾ ਸਟਾਰਟ ਹੋਇਆ ਤਾਂ Sharry mann ਦਾ ਉੱਥੇ ਕੋਈ ਵੀ ਲੈਣਾ ਦੇਣਾ ਨਹੀਂ ਸੀ, ਮਤਲਬ ਕਿ Sharry mann ਨੂੰ ਬੁਲਾਇਆ ਹੀ ਨਹੀਂ ਗਿਆ ਤੇ ਲੋਕਾਂ ਨੇ ਟਿਕਟਾਂ ਲੈ ਕੇ ਸਪੈਸ਼ਲ Sharry mann ਨੂੰ ਦੇਖਣ ਆਉਣਾ ਸੀ ਤੇ ਕੁਝ ਆਏ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ Sharry mann ਨਹੀਂ ਆਇਆ ਤਾਂ ਉਹਨਾਂ ਨੇ ਉੱਥੇ ਪਈਆਂ ਕੁਰਸੀਆਂ ਭੰਨ ਤੋੜ ਕੇ ਕਈ ਹੋਰ ਵੀ ਤੋੜ-ਫੋੜ ਕੀਤੀ ਤੇ ਨਾਲ ਸਟੇਜ ਉੱਪਰ ਐਂਕਰਾਂ ਨੂੰ ਵੀ ਕਾਫੀ ਕੁਝ ਬੋਲਿਆ ਤੇ ਇਹ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਜੇਕਰ ਤੁਸੀਂ ਨਹੀਂ ਸੱਦਣਾ ਹੁੰਦਾ ਉਸ ਸਿੰਗਰ ਨੂੰ ਤੇ ਉਸ ਦੀਆਂ ਫੋਟੋਆਂ ਨਾ ਲਗਾਇਆ ਕਰੋ, ਕਿਉਂਕਿ ਅਸੀਂ ਸਿਰਫ ਉਹਨਾਂ ਨੂੰ ਦੇਖਣ ਆਉਂਦੇ ਹਾਂ, ਨਾ ਕਿ ਤੁਹਾਨੂੰ ਦੇਖਣ ਆਉਂਦੇ ਹਾਂ। ਆਓ ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ।
ਆ ਗਿਆ ਜੀ, ਆ ਗਿਆ ਜੀ। ਆ ਲੈ, Sharry mann ਦੀ ਫੋਟੋ ਵੀ ਲਵਾਈ। ਸੱਦਿਆ ਨਹੀਂ, ਪੈਸੇ ਲੈ ਲਏ ਦਾਦਾ ਕੋਲ, ਸੱਦਿਆ ਨਹੀਂ, ਸੱਦਿਆ ਨਹੀਂ ਭਰਾਵਾ, ਸੱਦਿਆ ਨਹੀਂ। ਛੱਡ ਨਾ ਮਾਰਦੀ।
ਪ੍ਰਮੋਟਰਾਂ ਨੇ ਲੋਕਾਂ ਨਾਲ ਧੋਖਾ ਕੀਤਾ। ਲੋਕੀ ਵੇਖੋ ਕੁਰਸੀਆਂ।
ਚੱਲ ਆ ਜਾ ਓਏ।